ਸਤਿਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਿਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਅੱਜ ਦਾ ਪਾਵਨ ਹੁਕਮ ਧਨਾਸਰੀ ਰਾਗ ਦੇ ਅੰਦਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 682 ਦੇ ਉੱਪਰ ਸਤਿਗੁਰੂ ਅੱਜ ਦਾ ਹੁਕਮ ਜਾਰੀ ਕਰਦੇ ਹਨ।
ਰਹਾਉ ਵਾਲੀ ਪੰਕਤੀ ਦੇ ਵਿੱਚ ਸਤਿਗੁਰਾਂ ਨੇ ਕਿਹਾ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਸਾਰੇ ਸ਼ਬਦ ਦਾ ਜੋ ਕੇਂਦਰੀ ਭਾਵ ਹੁੰਦਾ ਹੈ ਉਹ ਰਹਾਉ ਵਾਲੀ ਪੰਕਤੀ ਦੇ ਵਿੱਚ ਹੁੰਦਾ ਹੈ। ਮੇਨ ਸਾਰੇ ਸ਼ਬਦ ਦਾ ਮੇਨ ਧੁਰਾ ਰਹਾਉ ਵਾਲੀ ਪੰਕਤੀ ਹੈ। ਰਹਾਉ ਵਾਲੀ ਪੰਕਤੀ ਦੇ ਵਿੱਚ ਸਤਿਗੁਰ ਕਹਿ ਰਹੇ ਨੇ, ਮੇਰਾ ਪ੍ਰਭੂ ਐਸਾ ਮੇਰਾ ਮਿੱਤਰ ਹੈ, ਐਸਾ ਮੇਰਾ ਮੀਤ ਹੈ, ਉਹ ਆਦ ਸ਼ੁਰੂ ਤੋਂ ਲੈ ਕੇ ਅੰਤ ਤੱਕ, ਆਦ ਅੰਤ ਸ਼ੁਰੂ ਤੋਂ ਲੈ ਕੇ ਆਖਰ ਤੱਕ ਪ੍ਰਭੂ ਹਰ ਥਾਂ ਤੇ ਸਹਾਈ ਹੁੰਦਾ ਹੈ, ਹਰ ਥਾਂ ਤੇ ਮਦਦ ਕਰਦਾ ਹੈ। ਉਹ ਐਸਾ ਮਿੱਤਰ ਹੈ, ਉਹ ਲੋਕ ਵਿੱਚ ਵੀ ਅਤੇ ਪਰਲੋਕ ਵਿੱਚ ਵੀ ਕੰਮ ਆਉਣ ਵਾਲਾ ਹੈ। ਬਾਕੀ ਦੁਨੀਆ ਦੇ ਮਿੱਤਰ ਤੇ ਉਦੋਂ ਤੱਕ ਹੀ ਸਾਥ ਦੇਣਗੇ ਜਦੋਂ ਤੱਕ ਸਾਡੀ ਜ਼ਿੰਦਗੀ ਹੈ ਜਾਂ ਸਾਡੇ ਸਵਾਸ ਚੱਲਦੇ ਹਨ। ਮਿੱਤਰ ਤੇ ਕਿਤੇ ਦੀ ਗੱਲ ਰਹਿ ਗਈ, ਘਰ ਦੇ ਮੈਂਬਰ, ਰਿਸ਼ਤੇ ਨਾਤੇ, ਭੈਣ ਭਰਾ, ਮਾਤਾ ਪਿਤਾ ਸਾਰੇ ਉਦੋਂ ਤੱਕ ਸਾਥ ਦੇਣਗੇ ਜਦੋਂ ਤੱਕ ਸਵਾਸ ਚੱਲ ਰਹੇ ਹਨ। ਲੇਕਿਨ ਬਾਅਦ ਚ ਕਿਸੇ ਨੇ ਨਹੀਂ ਬਣਨਾ। ਬਾਅਦ ਚ ਜੇ ਕੋਈ ਹੈ ਤੇ ਉਹ ਪਰਮਾਤਮਾ, ਉਹ ਵਾਹਿਗੁਰੂ ਪਰਮੇਸ਼ਰ ਪਰਮਾਤਮਾ, ਉਹ ਅੱਗੇ ਵੀ ਲੋਕ ਵਿੱਚ ਅਤੇ ਪਰਲੋਕ ਵਿੱਚ ਵੀ ਕੰਮ ਆਏਗਾ। ਉਹ ਐਸਾ ਮਿੱਤਰ ਹੈ। ਤੇ ਐਸੇ ਮਿੱਤਰ ਨਾਲ ਮੇਰਾ ਪ੍ਰਭੂ ਦੇ ਨਾਲ ਚਿੱਤ ਜੁੜ ਗਿਆ, ਚਿੱਤ ਲੱਗ ਗਿਆ, ਮੇਰਾ ਮਨ ਐਸੇ ਪ੍ਰਭੂ ਦੇ ਚਰਨਾਂ ਨਾਲ ਜੁੜ ਗਿਆ ਹੈ ਜਿਹੜਾ ਸ਼ੁਰੂ ਤੋਂ ਲੈ ਕੇ ਆਖਰ ਤਾਈਂ ਮਿੱਤਰਤਾਈ ਨਿਭਾਉਂਦਾ ਹੈ। ਤੇ ਫਿਰ ਉਹਦੇ ਨਾਲ ਮਿੱਤਰਤਾਈ ਕਰਨ ਦਾ ਲਾਹਾ ਕੀ ਹੈ? ਸ਼ੁਰੂਆਤੀ ਪੰਕਤੀ ਸਤਿਗੁਰੂ ਕਹਿੰਦੇ ਨੇ, ਔਖੀ ਘੜੀ ਨਾ ਦੇਖਣ ਦੇਈ। ਉਹ ਕਿਤੇ ਵੀ ਕਦੀ ਵੀ ਆਪਣੇ ਸੇਵਕ ਤੇ ਮੁਸੀਬਤ ਨਹੀਂ ਬਣਨ ਦਿੰਦਾ। ਆਪਣੇ ਸੇਵਕ ਦੀ ਮੁਸੀਬਤ ਦੇ ਨਾਲ ਸਾਹਮਣਾ ਨਹੀਂ ਹੋਣ ਦਿੰਦਾ, ਕਿਉਂਕਿ ਉਹ ਹਰ ਥਾਂ ਤੇ ਮੌਜੂਦ ਹੈ, ਹਰ ਥਾਂ ਤੇ ਉਹਦਾ ਵਾਸਾ ਹੈ, ਹਾਜ਼ਰ ਨਾਜ਼ਰ ਹੈ ਹਰ ਥਾਂ ਤੇ। ਉਦੋਂ ਤੱਕ ਤੇ ਸੇਵਕ ਨੂੰ ਮੁਸੀਬਤਾਂ ਬਣਦੀਆਂ ਹਨ ਜਦੋਂ ਤੱਕ ਉਹ ਪਰਖ ਦੇ ਵਿੱਚੋਂ ਪੂਰਾ ਨਹੀਂ ਉਤਰਦਾ। ਜਦੋਂ ਪਰਮਾਤਮਾ ਦੀ ਕਸਵੱਟੀ ਤੇ ਜਿਹੜਾ ਪੂਰਾ ਉਤਰ ਗਿਆ, ਫਿਰ ਉਹਦੇ ਸਿਰ ਦੇ ਉੱਪਰ ਕਦੀ ਵੀ ਔਖੀ ਘੜੀ ਨਹੀਂ ਆ ਸਕਦੀ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਬਿਰਦ ਕਹਿੰਦੇ ਸੁਭਾਅ। ਉਹ ਹਮੇਸ਼ਾ ਆਪਣੇ ਸੁਭਾਅ ਨੂੰ ਚੇਤੇ ਰੱਖਦਾ ਹੈ। ਉਹਦਾ ਸੁਭਾਅ ਸਦਾ ਬਖਸ਼ਿੰਦਾ ਹੈ, ਸਦਾ ਉਹ ਮਿਹਰਬਾਨ ਰਹਿੰਦਾ ਹੈ, ਸਦਾ ਮਿਹਰਾਂ ਦਾ ਦਾਤਾ ਹੈ। ਇਸ ਕਰਕੇ ਉਹ ਆਪਣੇ ਸੁਭਾਅ ਨੂੰ ਚੇਤੇ ਰੱਖਦਾ ਹੈ, ਆਪਣੇ ਸੇਵਕ ਤੇ ਕਦੀ ਵੀ ਮੁਸੀਬਤ ਨਹੀਂ ਆਉਣ ਦਿੰਦਾ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਉਹ ਆਪਣੇ ਸੇਵਕ ਨੂੰ ਹੱਥ ਦੇ ਕੇ ਰੱਖਦਾ ਹੈ, ਹੱਥ ਦੇ ਕੇ ਆਪਣੇ ਸੇਵਕ ਦੀ ਰੱਖਿਆ ਕਰਦਾ ਹੈ ਤੇ ਆਪਣੇ ਸੇਵਕ ਦੀ ਪ੍ਰਤਪਾਲਨਾ ਕਰ ਰਿਹਾ, ਸਾਰੀ ਸ੍ਰਿਸ਼ਟੀ ਦੀ ਪ੍ਰਤਪਾਲਨਾ ਕਰਦਾ ਹੈ। ਸਵਾਸ ਦੇ ਕੇ, ਸਵਾਸਾਂ ਦੀ ਪੂੰਜੀ ਪਰਮੇਸ਼ਰ ਸਾਨੂੰ ਹਰ ਰੋਜ਼ ਦਿੰਦਾ ਹੈ, ਲੇਕਿਨ ਜੇ ਅਸੀਂ ਮੁੱਲ ਸਵਾਸ ਲੈਣੇ ਹੋਣ ਤੇ ਉਹਦਾ ਕੋਈ ਕੀਮਤ ਨਹੀਂ ਤਾਰ ਸਕਦਾ ਤੇ ਨਾ ਹੀ ਕਿਤੋਂ ਉਹ ਮਿਲਦੇ ਹਨ। ਸਤਿਗੁਰ ਕਹਿੰਦੇ ਨੇ ਉਹ 24,000 ਸਵਾਸ ਰੋਜ਼ ਸਾਨੂੰ ਦੇ ਰਿਹਾ, ਸਾਡੀ ਪ੍ਰਤਪਾਲਨਾ ਕਰ ਰਿਹਾ ਹੈ। ਹਾਥ ਦੇ ਰਾਖੇ ਕਰ ਆਪਣੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਰਹਾਉ ਵਾਲੀ ਪੰਕਤੀ ਆ ਗਈ। ਮੇਰਾ ਪ੍ਰਭੂ ਦੇ ਨਾਲ ਚਿੱਤ ਜੁੜ ਗਿਆ ਹੈ, ਪ੍ਰਭੂ ਦੇ ਨਾਲ ਚਿੱਤ ਲੱਗ ਗਿਆ ਹੈ, ਮਨ ਜੁੜ ਗਿਆ ਹੈ ਤੇ ਹੁਣ ਉਹ ਮੇਰਾ ਮਿੱਤਰ ਬਣ ਗਿਆ। ਤੇ ਉਹ ਐਸਾ ਮਿੱਤਰ ਹੈ, ਆਦ ਅੰਤ, ਸ਼ੁਰੂ ਤੋਂ ਲੈ ਕੇ ਆਖਰ ਤੱਕ, ਆਦ ਅੰਤ ਪ੍ਰਭ ਸਦਾ ਸਹਾਈ। ਉਹ ਪ੍ਰਭੂ ਹਰ ਵੇਲੇ ਸਹਾਇਤਾ ਕਰਨ ਵਾਲਾ, ਹਰ ਥਾਂ ਤੇ ਮੌਜੂਦ ਹੈ, ਹਰ ਥਾਂ ਤੇ ਨਿਭਣ ਵਾਲਾ ਹੈ। ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਉਹ ਐਸਾ ਮਿੱਤਰ ਹੈ, ਧੰਤਰਾ ਦੇ ਯੋਗ ਹੈ, ਉਹ ਸ਼ਾਬਾਸ਼ ਦੇ ਲਾਇਕ ਹੈ। ਧੰਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਮਨ ਬਿਲਾਸ ਭਏ ਸਾਹਿਬ ਕੇ, ਸਾਹਿਬ ਦੇ ਅਚਰਜ, ਅਚਰਜ ਉਹਦੀਆਂ ਵਡਿਆਈਆਂ, ਭਾਵ ਕਿ ਅਨੋਖੀਆਂ ਵਡਿਆਈਆਂ, ਉਹਦੇ ਕੌਤਕ ਅਨੋਖੇ ਦੇਖ ਕੇ ਇਹ ਸਾਰੀ ਸਾਜੀ ਹੋਈ ਸ੍ਰਿਸ਼ਟੀ, ਸਾਰੀ ਸਾਜੀ ਹੋਈ ਕੁਦਰਤ ਨੂੰ ਦੇਖ ਕੇ ਮੇਰਾ ਮਨ ਬਿਲਾਸ ਹੋ ਗਿਆ, ਵਿਸਮਾਦ ਦੇ ਵਿੱਚ ਆ ਗਿਆ, ਖਿੜ ਗਿਆ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਸਾਹਿਬ ਦੇ ਅਨੋਖੇ ਅਚਰਜ, ਉਹਦੇ ਵਡਿਆਈਆਂ ਨੂੰ ਦੇਖ ਕੇ, ਉਹਦੇ ਗੁਣਾਂ ਨੂੰ ਦੇਖ ਕੇ, ਉਹਦੇ ਕੌਤਕਾਂ ਨੂੰ ਵੇਖ ਕੇ ਮੇਰਾ ਮਨ ਬਿਲਾਸ ਹੋ ਗਿਆ, ਵਿਸਮਾਦ ਹੋ ਗਿਆ, ਹੈਰਾਨ ਹੋ ਗਿਆ, ਅਚਰਜ ਹੋ ਗਿਆ, ਵਿਸਮਾਦ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਹਰ ਸਿਮਰ ਸਿਮਰ ਆਨੰਦ ਕਰ, ਹਰੀ ਅਕਾਲ ਪੁਰਖ ਪ੍ਰਮਾਤਮਾ ਦੇ ਨਾਮ ਦਾ ਸਿਮਰਨ ਕਰਕੇ ਆਨੰਦ ਹੀ ਆਨੰਦ ਪੈਦਾ ਹੁੰਦਾ ਹੈ, ਸੁੱਖ ਹੀ ਸੁੱਖ। ਹਰ ਇੱਕ ਵਸਤੂ ਦੇ, ਹਰ ਇੱਕ ਚੀਜ਼ ਦੇ, ਹਰ ਇੱਕ ਚੀਜ਼ ਦੇ ਦੋ ਪਹਿਲੂ ਹਨ। ਜੇ ਸੁੱਖ ਆਇਆ ਤੇ ਦੁੱਖ ਆਏਗਾ, ਹਰਖ ਤੇ ਸੋਗ, ਦਿਨ ਰਾਤ, ਇਸ ਤਰ੍ਹਾਂ ਕਰਕੇ ਹਰ ਇੱਕ ਚੀਜ਼ ਦੇ ਦੋ ਪਹਿਲੂ ਹਨ, ਲੇਕਿਨ ਆਨੰਦ ਦੇ ਦੋ ਪਹਿਲੂ ਨਹੀਂ। ਆਨੰਦ ਇੱਕ ਹੈ, ਆਨੰਦ ਤੋਂ ਅੱਗੇ ਫਿਰ ਕੁਛ ਨਹੀਂ। ਆਨੰਦ ਜਿਹੜਾ ਸਿਮਰਨ ਕਰਦਾ ਹੈ ਉਹਨੂੰ ਆਨੰਦ ਮਿਲਦਾ, ਆਨੰਦ ਪੈਦਾ ਹੋ ਜਾਂਦਾ ਹੈ। ਜੇ ਸੁੱਖ ਕਵਾਂਗੇ, ਸੁੱਖ ਤੇ ਕੁਝ ਸਮੇਂ ਵਾਸਤੇ ਆਣਗੇ ਤੇ ਦੁੱਖ ਫਿਰ ਆਉਣਾ ਹੀ ਆਉਣਾ। ਜੇ ਸੁੱਖ ਆਏਗਾ, ਜਦੋਂ ਆਨੰਦ ਦੀ ਪ੍ਰਾਪਤੀ ਹੋ ਗਈ ਤੇ ਆਨੰਦ ਦੀ ਪ੍ਰਾਪਤੀ ਸਿਮਰਨ ਦੇ ਵਿੱਚੋਂ, ਬੰਦਗੀ ਦੇ ਵਿੱਚੋਂ, ਹਰੀ ਅਕਾਲ ਪੁਰਖ ਪਰਮਾਤਮਾ ਦਾ ਸਤਿਗੁਰ ਕਹਿੰਦੇ ਨੇ ਸਿਮਰਨ ਕਰੀਏ, ਜਿਹਦੇ ਵਿੱਚੋਂ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਨਾਨਕ, ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿ ਰਹੇ ਨਾ, ਪ੍ਰਭ ਪੂਰਨ ਪੈਜ ਰਖਾਈ।
ਉਹ ਮੇਰਾ ਪ੍ਰਭੂ ਐਸਾ ਹੈ, ਉਹ ਆਪਣੇ ਦਾਸ ਦੀ ਪੈਜ ਰੱਖਦਾ, ਇੱਜ਼ਤ ਰੱਖਦਾ, ਪਤ ਰੱਖਦਾ ਹੈ। ਤੇ ਉਹਦਾ ਸਿਮਰਨ ਕਰੀਏ ਜਿਹਦੇ ਸਿਮਰਨ ਦੇ ਵਿੱਚੋਂ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।